ਅੱਜ ਆਪਾਂ ਬਣਾਇਆ ਜੀ ਗਰਮੀਆਂ ਵਿੱਚ ਖਾਧਾ ਜਾਣ ਵਾਲਾ ਸਪੈਸ਼ਲ ਚਲਾਈ ਦਾ ਸਾਗ, ਬਿਲਕੁਲ ਪੂਰੇ ਦੇਸੀ ਤਰੀਕੇ ਨਾਲ। ਤੁਸੀਂ ਵੀ ਇੱਕ ਵਾਰੀ ਬਣਾਓਗੇ ਤੇ ਬਾਰ-ਬਾਰ ਖਾਓਗੇ।
ਗੁਰਦਾਸ ਵਲੌਗ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਬਣਾਵਾਂਗੇ ਜੀ ਸਾਗ। ਸਾਗ ਆਪਾਂ ਬਣਾਵਾਂਗੇ ਜੀ ਚਲਾਈ ਦਾ, ਖਾਸ ਗਰਮੀਆਂ ਵਿੱਚ ਬਣਾ ਕੇ ਖਾਧਾ ਜਾਣ ਵਾਲਾ ਚਲਾਈ ਦਾ ਸਾਗ। ਤੇ ਇਹ ਸਾਗ ਵਿੱਚ ਆਪਾਂ ਹੋਰ ਕੀ ਕੀ ਪਾਵਾਂਗੇ ਤੇ ਇਹਨੂੰ ਕਿਸ ਤਰ੍ਹਾਂ ਬਣਾਵਾਂਗੇ, ਉਹ ਅੱਗੇ ਆਪਾਂ ਵੀਡੀਓ 'ਚ ਵੇਖ ਲੈਂਦੇ ਹਾਂ। ਤੇ ਹੁਣ ਪਹਿਲਾਂ ਆਪਾਂ ਸਮਾਨ ਦੱਸ ਦਿੰਦੇ ਹਾਂ ਜੀ ਆਪਾਂ ਸਾਗ ਦੇ ਵਿੱਚ ਹੋਰ ਕੀ ਕੀ ਪਾਉਣ ਲੱਗੇ ਹਾਂ। ਸਾਗ ਅੱਜ ਦਾ ਜਿਹੜਾ ਆਪਾਂ ਸਾਗ ਬਣਾਉਣਾ, ਇਹਦੇ ਵਿੱਚ ਪਾਵਾਂਗੇ ਜੀ ਆਪਾਂ ਚਨਿਆਂ ਦੀ ਦਾਲ। ਇਹਨੂੰ ਲਿਆ ਅੱਧੀ ਕੌਲੀ ਮੈਂ ਦਾਲ ਦੀ ਲਈ ਇੱਥੇ, ਤੇ ਇਹਨੂੰ ਮੈਂ ਅੱਧਾ ਘੰਟਾ ਪਹਿਲਾਂ ਭਿਉਂ ਕੇ ਰੱਖ ਲਿਆ ਸੀ ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਰੱਖ ਲਿਆ, ਇੱਕ ਸਾਈਡ ਤੇ ਰੱਖਦੇ ਹਾਂ ਇਹਨੂੰ। ਤੇ ਨਾਲ ਹੀ ਆਪਾਂ ਸਾਗ ਦੇ ਵਿੱਚ ਲਿਆ ਜੀ ਆਪਾਂ ਚਲਾਈ ਲਈ ਆ, ਇਹਨੂੰ ਤੁਸੀਂ ਦੇਖ ਸਕਦੇ ਹੋ। ਤੇ ਨਾਲ ਹੀ ਇੱਥੇ ਲਿਆ ਜੀ ਬਾਥੂ, ਬਾਥੂ ਨੂੰ ਵੀ ਮੈਂ ਸਾਫ਼ ਕਰ ਲਿਆ। ਤੇ ਨਾਲ ਹੀ ਇੱਥੇ ਥੋੜ੍ਹੀ ਜਿਹੀ ਲਈ ਹੈ ਜੀ ਆਪਾਂ ਸਲੂਣਕ। ਇਹਨਾਂ ਤਿੰਨਾਂ ਚੀਜ਼ਾਂ ਨੂੰ ਆਪਾਂ ਚੰਗੀ ਤਰੀਕੇ ਨਾਲ ਤਿੰਨ ਤੋਂ ਚਾਰ ਪਾਣੀ ਸਾਫ਼ ਪਾਣੀ ਨਾਲ ਧੋ ਕੇ ਤੇ ਰੱਖ ਲਿਆ ਸੀ। ਤੇ ਹੁਣ ਆਪਾਂ ਇਹਦੀ ਸਾਗ ਦੀ ਸਭ ਤੋਂ ਪਹਿਲਾਂ ਕਰ ਲੈਂਦੇ ਹਾਂ ਜੀ ਕਟਿੰਗ, ਤੇ ਫਿਰ ਉਸ ਤੋਂ ਬਾਅਦ ਆਪਾਂ ਚੁੱਲ੍ਹੇ ਤੇ ਧਰਾਂਗੇ ਜੀ। ਅੱਜ ਦਾ ਜਿਹੜਾ ਸਾਗ ਆਪਾਂ ਬਣਾਉਣਾ, ਇਹਨੂੰ ਆਪਾਂ ਤੌੜੀ ਵਿੱਚ ਬਣਾਵਾਂਗੇ ਬਿਲਕੁਲ ਦੇਸੀ ਤਰੀਕੇ ਨਾਲ। ਥੋੜ੍ਹਾ ਥੋੜ੍ਹਾ ਆਪਾਂ ਸਾਗ ਲੈ ਲਾਂਗੇ ਤੇ ਇਹਨੂੰ ਆਪਾਂ ਕੱਟਣਾ ਸ਼ੁਰੂ ਕਰਦੇ ਹਾਂ ਜੀ। ਤੁਸੀਂ ਕਰਦ ਨਾਲ, ਡਰਾਟ ਦੇ ਨਾਲ ਜਾਂ ਸਾਗ ਕੱਟਣ ਵਾਲੇ ਟੋਕੇ ਦੇ ਨਾਲ, ਕਿਸੇ ਵੀ ਚੀਜ਼ ਨਾਲ ਤੁਸੀਂ ਸਾਗ ਨੂੰ ਕੱਟ ਸਕਦੇ ਹੋ। ਆਪਣੇ ਥੋੜ੍ਹਾ ਜਿਹਾ ਹੀ ਸਾਗ ਆ, ਇਸ ਕਰਕੇ ਆਪਾਂ ਕਰਦ ਨਾਲ ਲੱਗੇ ਹਾਂ ਜੀ ਕੱਟਣ। ਤੇ ਸਾਗ ਨੂੰ ਆਪਾਂ ਬਰੀਕ ਬਰੀਕ ਇਹਦੀ ਕਟਿੰਗ ਕਰ ਲਾਂਗੇ। ਤੇ ਲਓ ਜੀ, ਆਪਾਂ ਇਸੇ ਤਰ੍ਹਾਂ ਸਾਰੇ ਸਾਗ ਨੂੰ ਕੱਟ ਕੇ ਤੇ ਫਿਰ ਆਪਾਂ ਮਿਲਦੇ ਹਾਂ। ਸਾਗ ਦੀ ਆਪਾਂ ਕਟਿੰਗ ਕਰ ਲਈ ਹੈ ਸਾਰੇ ਦੀ। ਤੇ ਤੁਸੀਂ ਚਾਹੋ ਤੇ ਇਹਦੇ ਵਿੱਚ ਤੁਸੀਂ ਪਾਲਕ ਵੀ ਪਾ ਸਕਦੇ ਹੋ, ਪਰ ਸਾਨੂੰ ਪਾਲਕ ਬਾਜ਼ਾਰੋਂ ਮਿਲੀ ਨਹੀਂ। ਬਹੁਤ ਕੋਸ਼ਿਸ਼ ਕੀਤੀ ਲੱਭਣ ਦੀ, ਪਰ ਬਾਜ਼ਾਰ 'ਚ ਕਿਤੇ ਨਹੀਂ ਸਾਨੂੰ ਪਾਲਕ ਮਿਲੀ। ਤੇ ਤੁਸੀਂ ਬਾਥੂ ਵੀ ਪਾ ਸਕਦੇ ਹੋ। ਇਹਨਾਂ ਦੋਨਾਂ ਤੇ ਚੀਜ਼ਾਂ ਨੂੰ ਪਾ ਕੇ ਵੀ ਤੁਸੀਂ ਵਿੱਚ ਦਾਲ ਪਾ ਕੇ ਸਾਗ ਬਣਾਓ, ਬਹੁਤ ਸਵਾਦ ਬਣਦਾ ਸਾਗ। ਤੇ ਖਾਸ ਗਰਮੀਆਂ ਵਿੱਚ ਹੀ ਬਣਾਇਆ ਜਾਂਦਾ, ਕਿਉਂਕਿ ਸਰਦੀਆਂ ਵਿੱਚ ਪਾਲਕ ਜਿਹੜੀ ਹੁੰਦੀ ਹੈ ਚਲਾਈ, ਇਹ ਬਹੁਤ ਘੱਟ ਮਿਲਦੀ ਹੈ। ਤੇ ਲਓ ਜੀ, ਹੁਣ ਆਪਾਂ ਸਾਗ ਦੀ ਕਰ ਲਈ ਹੈ ਸਾਰੇ ਦੀ ਕਟਿੰਗ, ਤੇ ਹੁਣ ਆਪਾਂ ਇਹਨਾਂ ਨੂੰ ਚਾੜਦੇ ਹਾਂ ਜੀ ਚੁੱਲ੍ਹੇ ਤੇ ਤੌੜੀ ਵਿੱਚ।
ਤੇ ਹੁਣ ਪਾ ਦਾਂਗੇ ਜੀ ਪਾਣੀ। ਪਾਣੀ ਆਪਾਂ ਦੋ ਗਲਾਸ ਪਾ ਦਾਂਗੇ, ਕਿਉਂਕਿ ਆਪਾਂ ਛੋਲਿਆਂ ਦੀ ਦਾਲ ਵੀ ਪਾਉਣੀ ਹੈ ਵਿੱਚ। ਤੇ ਨਾਲ ਹੀ ਪਾ ਦਾਂਗੇ ਆਪਾਂ ਦਾਲ ਨੂੰ, ਤੇ ਸਾਗ ਪਾ ਦਾਂਗੇ। ਇੱਥੇ ਮੈਂ ਲਈਆਂ ਨੇ ਹਰੀਆਂ ਮਿਰਚਾਂ ਤੇ ਇੱਕ ਗੰਢੀ ਲਸਣ ਦੀ ਛਿੱਲ ਕੇ ਲੈ ਲਈ। ਹਰੀਆਂ ਮਿਰਚਾਂ ਨੂੰ ਕੱਟ ਮਾਰ ਲੈਣੇ ਤੇ ਇਹ ਵੀ ਆਪਾਂ ਪਾ ਦਾਂਗੇ ਜੀ ਸਾਗ ਦੇ ਵਿੱਚ। ਤੇ ਨਾਲ ਹੀ ਇੱਥੇ ਸਵਾਦ ਅਨੁਸਾਰ ਆਪਾਂ ਪਾ ਦਾਂਗੇ ਜੀ ਇੱਕ ਚਮਚ ਲੂਣ ਦਾ। ਤੇ ਹੁਣ ਆਪਾਂ ਇੱਥੇ ਸਾਗ ਨੂੰ ਢੱਕ ਕੇ ਅੱਧਾ ਪੌਣਾ ਘੰਟਾ ਇਹਨੂੰ ਆਪਾਂ ਸਾਗ ਨੂੰ ਰਿੰਨ ਲਾਂਗੇ। ਡੇਢ ਘੰਟਾ ਹੋ ਗਿਆ ਆਪਣਾ ਸਾਗ ਨੂੰ ਧਰੇ ਹੋਏ, ਵਿੱਚ ਦੀ ਆਪਾਂ ਇੱਕ ਵਾਰੀ ਚੈੱਕ ਕਰ ਲਿਆ ਸੀ ਤੇ ਹੁਣ ਆਪਾਂ ਦੇਖ ਲੈਂਦੇ ਹਾਂ ਜੀ ਸਾਗ ਬਣ ਗਿਆ। ਤੁਸੀਂ ਦੇਖ ਸਕਦੇ ਹੋ ਸਾਗ ਆਪਣਾ ਬਣ ਕੇ ਬਿਲਕੁਲ ਤਿਆਰ ਹੋ ਗਿਆ, ਦਾਲ ਵੀ ਪੂਰੀ ਸੌਫਟ ਹੋ ਗਈ ਆ। ਆਹ ਦੇਖੋ, ਤੇ ਹੁਣ ਆਪਾਂ ਸਾਗ ਨੂੰ ਘੋਟ ਲੈਂਦੇ ਆ। ਸਾਗ ਨੂੰ ਇੱਥੇ ਘੋਟਣ ਵਾਸਤੇ ਮੈਂ ਇੱਥੇ ਲਿਆ ਵਾ ਜੀ ਵੇਸਣ। ਤੁਸੀਂ ਮੱਕੀ ਦਾ ਆਟਾ, ਚੌਲਾਂ ਦਾ ਆਟਾ ਕੋਈ ਵੀ ਪਾ ਸਕਦੇ ਹੋ, ਕਿਉਂਕਿ ਆਪਾਂ ਵਿੱਚ ਛੋਲਿਆਂ ਦੀ ਦਾਲ ਪਾਈ ਹੈ, ਇਸ ਕਰਕੇ ਆਪਾਂ ਵੇਸਣ ਦੋ ਚਮਚੇ ਵੇਸਣ ਦੇ ਪਾ ਕੇ ਤੇ ਇਹਨੂੰ ਆਪਾਂ ਸਾਗ ਨੂੰ ਘੋਟ ਲਾਂਗੇ। ਤੇ ਲਓ ਜੀ, ਆਪਾਂ ਸਾਗ ਨੂੰ ਘੋਟ ਕੇ ਬਿਲਕੁਲ ਕਰ ਲਿਆ ਤਿਆਰ। ਤੁਸੀਂ ਦੇਖ ਸਕਦੇ ਹੋ ਕਲਰ ਵੀ ਸਾਗ ਦਾ ਕਿੰਨਾ ਵਧੀਆ ਆਇਆ ਤੇ ਸਾਗ ਆਪਣਾ ਬਹੁਤ ਸੋਹਣਾ ਘੁੱਟਿਆ। ਤੇ ਹੁਣ ਆਪਾਂ ਲਾਉਂਦੇ ਆ ਜੀ ਤੜਕਾ ਸਾਗ ਨੂੰ। ਤੜਕਾ ਲਾਉਣ ਵਾਸਤੇ ਆਪਾਂ ਇੱਥੇ ਲਾਵਾਂਗੇ ਜੀ ਸਰ੍ਹੋਂ ਦਾ ਤੇਲ ਤੇ ਤੇਲ ਨੂੰ ਕਰ ਲੈਂਦੇ ਆ ਗਰਮ ਚੰਗੀ ਤਰ੍ਹਾਂ। ਤੇ ਨਾਲ ਹੀ ਇੱਥੇ ਮੈਂ ਲਏ ਦੋ ਟਮਾਟਰ ਕੱਟ ਕੇ ਲਏ ਨੇ ਤੇ ਤਿੰਨ ਚਾਰ ਲਈਆਂ ਹਰੀਆਂ ਮਿਰਚਾਂ, ਇੱਕ ਗੰਢੀ ਲਸਣ ਦੀ ਤੇ ਦੋ ਲਏ ਨੇ ਮੀਡੀਅਮ ਸਾਈਜ਼ ਦੇ ਪਿਆਜ਼। ਤੇਲ ਆਪਣਾ ਹੋ ਗਿਆ ਇੱਥੇ ਗਰਮ ਤੇ ਨਾਲ ਹੀ ਹੁਣ ਪਾ ਦਿੰਦੇ ਆ ਜੀ ਲਸਣ। ਲਸਣ ਨੂੰ ਥੋੜਾ ਜਿਹਾ ਭੁੰਨ ਲਾਂਗੇ। ਹਰੀਆਂ ਮਿਰਚਾਂ ਤੇ ਪਿਆਜ਼।
ਇਹਨਾਂ ਨੂੰ ਭੁੰਨ ਲੈਂਦੇ ਹਾਂ। ਆਪਣੇ ਭੁੱਜ ਗਏ ਨੇ ਚੰਗੀ ਤਰੀਕੇ ਨਾਲ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਟਮਾਟਰ, ਤੇ ਇਹਨਾਂ ਨੂੰ ਵੀ ਆਪਾਂ ਭੁੰਨ ਲੈਂਦੇ ਹਾਂ। ਮਸਾਲਾ ਵੀ ਆਪਣਾ ਭੁੱਜ ਕੇ ਹੋ ਗਿਆ ਜੀ ਤਿਆਰ ਬਿਲਕੁਲ, ਟਮਾਟਰ ਪੂਰੇ ਸੌਫਟ ਹੋ ਚੁੱਕੇ ਨੇ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਸਾਗ। ਸਾਗ ਨੂੰ ਚੰਗੀ ਤਰ੍ਹਾਂ ਹੁਣ ਮਸਾਲੇ ਦੇ ਵਿੱਚ ਮਿਕਸ ਕਰ ਦਿੱਤਾ। ਤੇ ਹੁਣ ਆਪਾਂ ਇਹਨੂੰ ਦੋ ਕੁ ਮਿੰਟ ਸਾਗ ਨੂੰ ਆਪਾਂ ਹੋਰ ਰੇਝਾ ਲਵਾ ਲਾਂਗੇ ਚੰਗੀ ਤਰ੍ਹਾਂ। ਤੇ ਲਓ ਜੀ, ਆਪਣਾ ਸਾਗ ਚਲਾਈ ਦਾ ਬਣ ਕੇ ਬਿਲਕੁਲ ਹੋ ਗਿਆ ਜੀ ਤਿਆਰ। ਪੂਰੇ ਦੇਸੀ ਤਰੀਕੇ ਨਾਲ ਆਪਾਂ ਬਣਾ ਕੇ ਤਿਆਰ ਕੀਤਾ। ਤੇ ਹੁਣ ਆਪਾਂ ਇਹਨੂੰ ਕਰਦੇ ਹਾਂ ਜੀ ਇੱਕ ਭਾਂਡੇ ਵਿੱਚ ਪਾ ਕੇ ਸਰਵ। ਚਲਾਈ ਦਾ ਸਾਗ ਬਣ ਕੇ ਬਿਲਕੁਲ ਹੋ ਗਿਆ ਜੀ ਤਿਆਰ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਵਧੀਆ ਸਾਗ ਬਣ ਕੇ ਤਿਆਰ ਹੋਇਆ। ਇਹਨੂੰ ਸਾਗ ਨੂੰ ਤੁਸੀਂ ਚਾਹੇ ਮੱਕੀ ਦੀ ਰੋਟੀ ਨਾਲ ਖਾਓ, ਚਾਹੇ ਤੰਦੂਰੀ ਰੋਟੀ ਨਾਲ ਖਾਓ ਤੇ ਚਾਹੇ ਖਾਓ ਚੌਲਾਂ ਨਾਲ। ਸਾਗ ਖਾਣ ਵਿੱਚ ਬਹੁਤ ਹੀ ਜ਼ਿਆਦਾ ਸਵਾਦ ਲੱਗਦਾ ਤੇ ਸਪੈਸ਼ਲ ਗਰਮੀਆਂ 'ਚ ਬਣਾ ਕੇ ਖਾਣ ਵਾਲਾ। ਤੇ ਨਾਲ ਰੱਖਾਂਗੇ ਜੀ ਆਪਾਂ ਦੇਸੀ ਘਿਓ, ਤੁਸੀਂ ਮੱਖਣ ਵੀ ਰੱਖ ਸਕਦੇ ਹੋ। ਤੇ ਜੇਕਰ ਅੱਜ ਦੀ ਰੈਸਪੀ ਤੁਹਾਨੂੰ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।